ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋੜੀ ਆਡੀਓ ਦੀ ਪ੍ਰੋਬਲਮ ਆ ਰਹੀ ਸੀ ਲਾਈਵ ਦੀ, ਇਸ ਕਰਕੇ ਇੱਕ ਵਾਰ ਲਾਈਵ ਡਿਲੀਟ ਕਰਨਾ ਪਿਆ। ਦੁਬਾਰਾ ਤੁਹਾਡੀ ਕਚਹਿਰੀ 'ਚ ਦੁਬਾਰਾ ਹਾਜ਼ਰ ਹਾਂ। ਤੁਸੀਂ ਸਾਰਿਆਂ ਨੇ ਤਰਨਤਾਰਨ ਦੇ ਕੱਲ ਨਤੀਜੇ ਦੇਖ ਲਏ ਔਰ ਅੱਛੀ ਤਰ੍ਹਾਂ ਸੁਣ ਲਏ, ਐਨਾਲਿਸਿਸ ਵੀ ਸੁਣ ਲਿਆ ਬਹੁਤ ਸਾਰੇ ਚੈਨਲਸ ਦਾ। ਮੈਂ ਸਿਰਫ ਆਪਣੇ ਕਾਂਗਰਸ ਪਾਰਟੀ ਦੇ ਤਮਾਮ ਕੇਡਰਸ ਨੂੰ, ਵਰਕਰਸ ਨੂੰ ਔਰ ਸਾਡੇ ਸਤਿਕਾਰਯੋਗ ਲੀਡਰ ਸਾਹਿਬ ਸਾਹਿਬਾਨ ਨੂੰ, ਸਭ ਨੂੰ ਇਹ ਕਹਿਣਾ ਚਾਹੁੰਦਾ ਕਿ ਬਿਲਕੁਲ ਹਤਾਸ਼ ਨਹੀਂ ਹੋਣਾ, ਇਸ ਨਤੀਜੇ ਤੋਂ ਬਿਲਕੁਲ ਘਬਰਾਉਣਾ ਨਹੀਂਗਾ, ਇਸ ਨਤੀਜੇ ਤੋਂ ਬਿਲਕੁਲ ਡੀਮੋਰਲਾਈਜ਼ ਨਹੀਂ ਹੋਣਾ, ਕਿਉਂਕਿ ਇਹ ਨਤੀਜਾ ਕੇਵਲ ਤੇ ਕੇਵਲ ਪੁਲਿਸ ਤੰਤਰ ਦੇ ਬਲ ਤੇ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਜਿੱਤੀ ਹੈ। ਸਾਰੇ ਪੰਜਾਬ ਸਰਕਾਰ ਦਾ ਅਮਲਾ ਤਰਨਤਾਰਨ ਵਿੱਚ, ਸਾਰੀ ਪੁਲਿਸ ਦਾ ਐਡਾ ਵੱਡਾ ਦਬਦਬਾ ਤੇ ਦਹਿਸ਼ਤ, ਪਰਚੇ ਅਨੇਕਾਂ, ਔਰ ਉਸ ਤੋਂ ਇਲਾਵਾ ਜੋ ਪੈਸੇ ਦਾ ਦੁਰਉਪਯੋਗ, ਜੋ ਸ਼ਰਾਬ ਦਾ ਦੁਰਉਪਯੋਗ, ਜੋ ਨਸ਼ਿਆਂ ਦਾ ਦੁਰਉਪਯੋਗ, ਉਹ ਤੁਹਾਡਾ ਸਾਰਿਆਂ ਦੇ ਸਾਹਮਣੇ ਆ। ਔਰ ਇਹ ਕੋਈ ਪਹਿਲੀ ਵਾਰ ਸਰਕਾਰ ਨੇ ਜਿਮਨੀ ਚੋਣ ਨਹੀਂ ਜਿੱਤੀ, ਇਹ ਪੁਰਾਣਾ ਟਰੈਕ ਰਿਕਾਰਡ ਹੈ। ਤੁਸੀਂ ਅਗਰ ਪੰਜਾਬ ਦੀਆਂ 100 ਜਿਮਨੀ ਚੋਣਾਂ ਕੱਢ ਲਓਗੇ ਤੇ 90% ਇਲੈਕਸ਼ਨਾਂ, ਜਿਮਨੀ ਚੋਣਾਂ ਸਰਕਾਰਾਂ ਜਿੱਤਦੀਆਂ ਨੇ। ਲਓ, ਇਹਦਾ ਉਦਾਹਰਨ ਮੈਂ ਪਰਸੋਂ ਸੁਣ ਰਿਹਾ ਸੀਗਾ, ਦਵਿੰਦਰਪਾਲ ਸਿੰਘ, ਦਵਿੰਦਰਪਾਲ ਜੀ, ਜਿਹੜੇ ਕਿ ਅਰਬਾਈਡ ਇੰਡੀਆ ਦੇ ਨਾਮ ਤੇ ਪੋਡਕਾਸਟ ਸੁਣਾਉਂਦੇ, ਉਹਨਾਂ ਨੇ ਦੋ ਬੜੇ ਅੱਛੇ ਉਦਾਹਰਨ ਦਿੱਤੇ। ਤੁਸੀਂ ਸਮਝ ਜਾਓਗੇ ਕਿ ਜਿਮਨੀ ਚੋਣ ਦਾ ਨਤੀਜਾ ਮਾਇਨੇ ਖੇਜ਼ ਨਹੀਂਗਾ ਔਰ ਬਲਕਿ ਮੀਨਿੰਗਲੈਸ ਹੈ। ਉਹਨਾਂ ਨੇ ਇਹ ਸਮਝਾਇਆ ਕਿ ਜਦੋਂ 2015 ਚ ਬੇਅਦਬੀਆਂ ਹੋਈਆਂ ਨਾ ਪੰਜਾਬ ਦੇ ਵਿੱਚ, ਉਸ ਵਕਤ ਰਮਨਜੀਤ ਸਿੰਘ ਸਿੱਕੀ, ਜਿਹੜੇ ਕਾਂਗਰਸ ਪਾਰਟੀ ਦੇ ਐਮਐਲਏ ਸੀ ਖਡੂਰ ਸਾਹਿਬ ਤੋਂ, ਉਹ ਕਾਫੀ ਧਾਰਮਿਕ ਵਿਅਕਤੀ ਆ, ਤੇ ਉਹਨਾਂ ਦੇ ਮਨ ਨੂੰ ਜਦੋਂ ਠੇਸ ਪਹੁੰਚੀ, ਰਮਨਜੀਤ ਸਿੰਘ ਸਿੱਕੀ ਨੇ ਬਤੌਰ ਖਡੂਰ ਸਾਹਿਬ ਕਾਂਗਰਸ ਦੇ ਐਮਐਲਏ ਅਸਤੀਫਾ ਦੇ ਦਿੱਤਾ 2015 ਦੇ ਵਿੱਚ ਜੀ। ਔਰ 2016 ਚ ਖਡੂਰ ਸਾਹਿਬ ਅਸੈਂਬਲੀ ਹਲਕੇ ਦੀ ਜਿਮਨੀ ਚੋਣ ਹੋਈ, ਅਕਾਲੀ ਦਲ ਦਾ ਰਾਜ ਸੀਗਾ, ਬੇਅਦਬੀਆਂ ਦਾ ਪੂਰਾ ਅਸਰ ਸੀਗਾ, ਚੱਲ ਰਿਹਾ ਸੀ ਕੰਮ, ਔਰ ਤਰਨਤਾਰਨ ਦਾ ਬਿਲਕੁਲ ਨਾਲ ਦਾ ਗੁਆਂਢੀ ਹਲਕਾ ਖਡੂਰ ਸਾਹਿਬ ਹੈ। ਲੇਕਿਨ ਬੜੇ ਸ਼ਾਨ ਨਾਲ ਸ਼੍ਰੋਮਣੀ ਅਕਾਲੀ ਦਲ, ਜਿਹੜੀ ਉਸ ਵਕਤ ਬਾਦਲ ਅਕਾਲੀ ਦਲ ਕਹਿ ਲਓ, ਉਹ ਜਿਮਨੀ ਚੋਣ ਜਿੱਤਦੇ ਨੇ 2016 ਚ। ਤੇ 2017 ਵਿੱਚ ਜਦੋਂ ਜਨਰਲ ਇਲੈਕਸ਼ਨ ਹੁੰਦੀ ਆ ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਵਾਪਸ ਸਿਰਫ 14 ਕੇ 15 ਅਸੈਂਬਲੀ ਸੀਟਾਂ ਤੇ ਸਿਮਟ ਜਾਂਦਾ ਜੀ। ਅੱਛਾ, ਇੱਕ ਹੋਰ ਉਦਾਹਰਨ ਉਹਨਾਂ ਨੇ ਪੇਸ਼ ਕੀਤਾ। ਵੈਸੇ ਤਾਂ ਉਦਾਹਰਨ ਆਪਾਂ ਸਾਰੇ ਜਾਣਦੇ ਹਾਂ, ਲੇਕਿਨ 2017 ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, 17 ਤੋਂ ਲੈ ਕੇ 22 ਤੱਕ ਜਿੰਨੀਆਂ ਜਿਮਨੀ ਚੋਣਾਂ ਹੋਈਆਂ, ਉਹ ਕੈਪਟਨ ਅਮਰਿੰਦਰ ਸਿੰਘ ਤੇ ਕਾਂਗਰਸ ਪਾਰਟੀ ਨੇ ਬੜੇ ਆਰਾਮ ਨਾਲ ਜਿੱਤੀਆਂ। ਬਲਕਿ ਇੱਕ ਬੜੀ ਇੰਪੋਰਟੈਂਟ ਇਲੈਕਸ਼ਨ ਆਈ ਔਰ ਇਸ ਸਾਰੀਆਂ ਇਲੈਕਸ਼ਨਾਂ ਵਿੱਚ ਅਕਾਲੀ ਦਲ ਨੰਬਰ 2 ਤੇ ਆਉਂਦਾ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਤਾਂ ਬਿਲਕੁਲ ਹੀ ਪਿੱਛੇ ਰਹਿ ਗਈ ਸੀ। ਨੰਬਰ 2 ਤੇ ਆਉਂਦਾ ਰਿਹਾ, ਜਿੱਦਾਂ ਹੁਣ ਆਇਆ ਤਰਨ ਤਾਰਨ ਦੇ ਇਲੈਕਸ਼ਨ ਵਿੱਚ, ਐਂ ਲੱਗਦਾ ਕਿ ਨੰਬਰ 2 ਤੇ ਆ ਗਏ ਤਾਂ ਪਤਾ ਨਹੀਂ ਕੀ ਹੋ ਜਾਣਾ। ਨੰਬਰ 2 ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਸੀ, ਬਾਦਲ ਅਕਾਲੀ ਦਲ, ਉਹ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ ਆਉਂਦਾ ਰਿਹਾ। ਇੱਕ ਇਲੈਕਸ਼ਨ ਅਕਾਲੀ ਦਲ ਨੇ ਮਨਪ੍ਰੀਤ ਸਿੰਘ ਅਯਾਲੀ ਦੀ ਦਾਖਾ ਹਲਕੇ ਦੀ ਜਿਮਨੀ ਚੋਣ ਅਕਾਲੀ ਦਲ ਜਿੱਤ ਗਿਆ।
ਰਾਜ ਭਾਗ ਕਾਂਗਰਸ ਦਾ ਸੀਗਾ, ਅਕਾਲੀ ਦਲ ਮਨਪ੍ਰੀਤ ਸਿੰਘ ਇਯਾਲੀ ਕੈਂਡੀਡੇਟ ਸੀ, ਅਕਾਲੀ ਦਲ ਜਿੱਤ ਗਿਆ। ਇਹ ਗੱਲ ਬਿਲਕੁਲ ਸਮਝ ਲਓ ਕਿ 2022 ਦੀਆਂ ਇਲੈਕਸ਼ਨਾਂ ਤੋਂ ਕੁਝ ਸਾਲ, ਇੱਕ ਅੱਧਾ ਸਾਲ, ਡੇਢ ਸਾਲ ਪਹਿਲਾਂ ਦੀ ਗੱਲ ਹੈ। ਤੇ 2022 ਦੀ ਜਦੋਂ ਇਲੈਕਸ਼ਨ ਆਈ ਤੇ ਸ਼੍ਰੋਮਣੀ ਅਕਾਲੀ ਦਲ ਜਾਂ ਬਾਦਲ ਅਕਾਲੀ ਦਲ ਜਿਹੜਾ, ਉਹਨੂੰ ਮਹਿਜ਼ 3 ਐਮਐਲਏ ਮਿਲੇ ਪੰਜਾਬ ਦੇ ਵਿੱਚ। ਹੁਣ ਤੁਸੀਂ ਅੰਦਾਜ਼ਾ ਲਾ ਲਓ, ਜਿਹੜੇ ਲੋਕ ਇਹਨੂੰ ਕਹਿੰਦੇ ਕਿ ਸੈਮੀਫਾਈਨਲ ਹੈ ਜੀ, ਇਹ ਤਾਂ ਐਂ ਹੋ ਗਿਆ, ਇਹ ਸਰਾਸਰ ਝੂਠ ਹੈ, ਕਿਉਂਕਿ ਜਿਹੜਾ ਜਨਰਲ ਇਲੈਕਸ਼ਨ ਹੈ ਇਸ ਦਾ ਪ੍ਰਭਾਵ ਮੰਨਿਆ ਜਾਂਦਾ। ਪਾਰਲੀਮੈਂਟ ਦੀ ਇਲੈਕਸ਼ਨ ਹੋਈ 2024 ਦੇ ਵਿੱਚ ਪੰਜਾਬ ਦੇ ਵਿੱਚ। ਅਗਰ ਆਮ ਆਦਮੀ ਏਡੀ ਲੋਕਪ੍ਰਿਯ ਸੀਗੀ ਤੇ ਫਿਰ ਉਹ 13 ਚੋਂ 10 ਸੀਟਾਂ ਕਿਉਂ ਹਾਰਦੇ ਜੀ? ਸਿਰਫ 3 ਸੀਟਾਂ ਜਿੱਤ ਸਕੇ। ਔਰ ਉਸ ਤੋਂ ਬਾਅਦ ਲਗਾਤਾਰ ਬਹੁਤ ਵਿਰੋਧ ਹੋ ਰਿਹਾ। ਕਿਹੜੀ ਜਥੇਬੰਦੀ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਦਾ ਵਿਰੋਧ ਨਹੀਂ ਕਰਦੀ? ਕਿਸਾਨਾਂ ਤੋਂ ਲੈ ਕੇ ਜਿੰਨੇ ਮੁਲਾਜ਼ਮ ਜਥੇਬੰਦੀਆਂ, ਤੁਸੀਂ ਤਰਨਤਾਰਨ ਵਿੱਚ ਦੇਖਿਆ ਕਿੰਨੇ ਧਰਨੇ ਲੱਗੇ, ਕੀ ਕੁਝ ਹੋਇਆ। ਸੋ ਇਹ ਕੀ ਹੁੰਦਾ ਕਿ ਇੱਕ ਇੱਕ ਕਨਸਟੀਟੂਐਂਸੀ ਵਿੱਚ ਸਾਰੀ ਸਰਕਾਰ ਦਾ ਅਮਲਾ, ਮੰਤਰੀ, ਸੰਤਰੀ, ਮੁੱਖ ਮੰਤਰੀ, ਬੱਚੇ, ਦੂਜੇ, ਤੀਜੇ, ਤੁਸੀਂ ਅੰਦਾਜ਼ਾ, ਇਹ ਕੋਈ ਫੇਅਰ ਇਲੈਕਸ਼ਨ ਨਹੀਂ ਗੀ। ਇਸ ਕਰਕੇ ਇਸ ਨਤੀਜੇ ਦਾ ਕੋਈ ਪ੍ਰਭਾਵ ਮੇਰੇ ਹਿਸਾਬ ਨਾਲ ਮੰਨਣ ਦੀ ਲੋੜ ਨਹੀਂ ਗੀ। ਠੀਕ ਹੈ, ਕਾਂਗਰਸ ਦਾ ਇਹਦੇ ਚ ਅਨਫੋਰਚੂਨੇਟਲੀ ਜਿਹੜਾ ਗ੍ਰਾਫ ਹੈ ਉਹ ਨੀਚੇ ਗਿਆ ਵਾ ਔਰ ਸਾਡੇ ਕੈਂਡੀਡੇਟ ਜਿਹੜੀ ਉਹਦੀ ਪਰਫਾਰਮੈਂਸ ਬਹੁਤ ਪੂਅਰ ਸੀਗੀ। ਉਹਦੇ ਕਈ ਕਾਰਨ ਨੇ ਜਿਹੜਾ ਕਾਂਗਰਸ ਪਾਰਟੀ ਦੇ ਲੀਡਰਸ ਨੂੰ ਬੈਠ ਕੇ ਇੰਟਰੋਸਪੈਕਸ਼ਨ ਕਰਨੀ ਚਾਹੀਦੀ ਕਿ ਕੀ ਕਾਰਨ ਸੀਗੇ। ਲੇਕਿਨ ਜੇ ਇਹ ਕਹਿਣਾ ਕਿ ਬਸ ਜੀ ਹੁਣ ਨੰਬਰ 1 ਤੇ ਫਲਾਨਾ ਆ ਗਿਆ ਤੇ ਨੰਬਰ 2 ਤੇ ਫਲਾਨਾ ਆ ਗਿਆ, ਇਸ ਤਰ੍ਹਾਂ ਦਾ ਕੋਈ ਪ੍ਰਭਾਵ ਜਿਹੜੀ 2027 ਦੀ ਇਲੈਕਸ਼ਨ ਹੋਵੇ ਨਹੀਂ ਜਾਵੇਗਾ। ਅੱਛਾ, ਇੱਕ ਹੋਰ ਗੱਲ ਨੁਕਤਾ ਸੁਣੋ। ਭਗਵੰਤ ਮਾਨ ਤੇ ਕੇਜਰੀਵਾਲ, ਚਲੋ ਉਹਨਾਂ ਨੇ ਖੁਸ਼ੀ ਮਨਾਉਣੀ ਆ, ਉਹਨਾਂ ਦਾ ਰਾਈਟ ਬਣਦਾ। ਉਹ ਕਹਿਣਗੇ ਜੀ ਅਸੀਂ ਤਾਂ ਜਿੱਤ ਲਈ ਇਲੈਕਸ਼ਨ ਤੇ ਹੁਣ ਬਸ ਤਿਆਰੀ ਕਰੋ 2027 ਦੀ। ਇਹ ਜਿਹੜੀ ਇਲੈਕਸ਼ਨ ਦਾ ਨਤੀਜਾ ਤੁਸੀਂ ਕੱਢ ਲਓ, ਜਿਹੜੀ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਵੋਟ ਪਈ ਆ, ਉਹ 42,000 ਵੋਟ ਪਈ ਆ। ਟੋਟਲ ਵੋਟ ਪੋਲ ਹੋਈ ਆ 1,17,500। ਅਗਰ ਆਪਾਂ ਪਰਸੈਂਟੇਜ ਦੇਖਾਂਗੇ ਤੇ ਅਕਾਲੀ ਦਲ ਦੇ, ਸੌਰੀ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਪਈ ਆ ਲਗਭਗ 36% ਵੋਟ ਅਪਰੋਕਸੀਮੇਟਲੀ। ਇਹਦਾ ਮਤਲਬ ਆ ਕਿ 64% ਲੋਕ ਅੱਜ ਝਾੜੂ ਪਾਰਟੀ ਦੀ ਸਰਕਾਰ ਦੇ ਬੌਕਰ ਦੇ ਖਿਲਾਫ ਖੜੇ ਨੇ ਅੱਜ ਵੀ 64%। ਇਹ ਕੋਈ ਛੋਟਾ ਸੰਕੇਤ ਨਹੀਂਗਾ। That means they are totally unpopular. ਔਰ ਜੋ ਇਹਨਾਂ ਨੇ ਕੁਝ ਪਿੱਛੇ ਕੀਤਾ, ਐਂਟੀ ਸਿੱਖ ਫੈਸਲੇ ਲਏ ਨੇ, ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਬਾਹਰ ਭੇਜਿਆ ਦੂਜੀਆਂ ਜੇਲ੍ਹਾਂ 'ਚ, ਸਟੇਟਾਂ 'ਚ, ਝੂਠੇ ਪੁਲਿਸ ਮੁਕਾਬਲਿਆਂ ਵਿੱਚ ਨੌਜਵਾਨਾਂ ਨੂੰ ਮਾਰਿਆ, ਪੁਲਿਸ ਨੂੰ ਇੰਨਾ ਅਧਿਕਾਰ ਦਿੱਤਾ ਵਾ ਕਿ ਜਿਹਨੂੰ ਮਰਜ਼ੀ ਢਾਹ ਲਓ, ਕੁੱਟ ਲਓ, ਜਥੇਬੰਦੀਆਂ ਕੁੱਟੋ, ਕਿਸਾਨਾਂ ਦਾ ਅੰਦੋਲਨ ਪੀਲੇ ਪੰਜੇ ਨਾਲ, ਬੁਲਡੋਜ਼ਰ ਦੇ ਨਾਲ ਖਦੇੜਿਆ, ਉਹਨਾਂ ਨੂੰ ਕੁੱਟਿਆ ਸਾਰਿਆਂ ਨੂੰ। ਔਰ ਪਤਾ ਨਹੀਂ ਕਿੰਨੇ ਝੂਠੇ ਪਰਚੇ ਪੰਜਾਬ ਦੇ ਵਿੱਚ ਦਰਜ ਹੋਏ ਨੇ ਕੰਸਿਸਟੈਂਟਲੀ, ਲਗਾਤਾਰ। ਇਸੇ ਤਰਨਤਾਰਨ ਦੀ ਇਲੈਕਸ਼ਨ ਵਿੱਚ ਮੇਰਾ ਖਿਆਲ ਹੈ ਕਿ ਜ਼ਿਆਦਾ ਨਹੀਂ ਤਾਂ ਦਰਜਨਾਂ ਪਰਚੇ ਦਰਜ ਕੀਤੇ। ਇਲੈਕਸ਼ਨ ਵਾਲੇ ਦਿਨ ਪੁਲਿਸ ਦੇ ਐਸਐਸਪੀ ਸਾਹਿਬ ਬਾਹਾਂ ਚੜ੍ਹਾ ਕੇ ਐਂ ਘੁੰਮ ਰਹੇ ਸੀ ਜਿਵੇਂ ਕਿ ਆਮ ਆਦਮੀ ਦੇ ਏਜੰਟ ਹੁੰਦੇ ਪੋਲਿੰਗ।
ਇਹ ਬੂਥ ਮੇਂ ਚੈਕਿੰਗ ਕਰੋ, ਇਹ ਬੂਥ ਮੇਂ ਚੈਕਿੰਗ ਕਰੋ। ਕਦੀ ਇਲੈਕਸ਼ਨਾਂ ਦੇ ਦੌਰਾਨ ਚੱਲਦੀ ਇਲੈਕਸ਼ਨ 'ਚ ਕਿਸੇ ਦੇ ਪਾਰਟੀ ਦੇ ਬੂਥਾਂ ਤੇ ਜਾ ਕੇ ਚੈਕਿੰਗ ਕਰ ਸਕਦੇ ਤੁਸੀਂ? ਅੱਛਾ, ਜਿੱਥੇ ਦਿਲ ਕਰਦਾ ਕਿ ਸਾਨੂੰ ਸ਼ੱਕ ਹੈ ਇੱਥੇ ਨਸ਼ੇ ਹੋ ਸਕਦੇ ਨੇ, ਸਾਨੂੰ ਸ਼ੱਕ ਹੈ ਇੱਥੇ ਐਮੂਨੀਸ਼ਨ ਹੋ ਸਕਦਾ ਵਾ। ਇਸ ਕਰਕੇ ਮੇਰੇ ਵੀਰੋ, ਇਹ ਸਾਰਾ ਫਰਾਡੂਲੈਂਟ ਰਿਜ਼ਲਟ ਹੈ ਅਕੋਰਡਿੰਗ ਟੂ ਮੀ, ਇੱਕ ਭੁਲੇਖਾ ਪਾਉਣ ਵਾਲਾ ਰਿਜ਼ਲਟ ਹੈ। ਅਸਲ ਰਿਜ਼ਲਟ ਜਿਹੜਾ 2027 ਵਿੱਚ ਆਵੇਗਾ। ਹਾਂ, ਕਾਂਗਰਸ ਪਾਰਟੀ ਨੂੰ ਪੜਚੋਲ ਕਰਨੀ ਚਾਹੀਦੀ ਆ ਕਿ ਅਸੀਂ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਆ, ਕਿ ਕੀ ਅਸੀਂ ਪੰਜਾਬ ਦੇ ਵਿੱਚ ਪੂਰਾ ਡਟਵਾਂ ਵਿਰੋਧ ਕਰ ਰਹੇ ਹਾਂ ਸਰਕਾਰ ਦਾ? ਜਿਹੜੇ ਮੁੱਦੇ ਆ ਰਹੇ ਨੇ ਰਿਪੀਟਿਡਲੀ, ਕਿ ਅਸੀਂ ਉਹਨਾਂ ਸਾਰੇ ਮੁੱਦਿਆਂ ਦਾ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਪੂਰਾ ਡਟ ਕੇ ਵਿਰੋਧ ਕਰ ਰਹੇ ਹਾਂ? ਮੇਰੇ ਹਿਸਾਬ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਗੱਲ ਜਾ ਰਹੀ ਆ, ਬਲਕਿ ਸਾਰੀ ਆਪੋਜੀਸ਼ਨ ਤੇ ਜਾ ਰਹੀ ਆ ਕਿ ਆਪੋਜੀਸ਼ਨ ਜਿਹੜੇ ਆ, ਜਿਹੜੇ ਅਸਲ ਜਿੱਥੇ ਸਰਕਾਰਾਂ ਨੂੰ ਘੇਰਿਆ ਜਾ ਸਕਦਾ, ਬੇਨਕਾਬ ਕੀਤਾ ਜਾ ਸਕਦਾ, ਉਹ ਕਿਤੇ ਨਾ ਕਿਤੇ ਮੁੱਦੇ ਛੱਡੇ ਜਾ ਰਹੇ ਨੇ। ਆਹ ਦੋ ਤਿੰਨ ਮੁੱਦੇ ਤਾਂ ਤਾਜ਼ੇ ਹੀ ਮੈਂ ਪਹਿਲਾਂ ਵੀ ਆਊਟਲਾਈਨ ਕੀਤੇ, ਅੱਜ ਵੀ ਕਰ ਦਿੰਦਾ। ਡੀਆਈਜੀ ਭੁੱਲਰ ਦੀ ਸੀਬੀਆਈ ਵੱਲੋਂ ਭ੍ਰਿਸ਼ਟਾਚਾਰ ਵਿੱਚ ਗ੍ਰਿਫਤਾਰੀ, 7.5 ਕਰੋੜ ਰੁਪਇਆ ਕੈਸ਼, 2.5 ਕਿਲੋ ਸੋਨਾ, 50 ਪ੍ਰਾਪਰਟੀਆਂ ਲੁਧਿਆਣੇ 'ਚ, ਕੈਨੇਡਾ ਤੇ ਦੁਬਈ ਦੇ ਵਿੱਚ ਪ੍ਰਾਪਰਟੀਆਂ। ਲੇਕਿਨ ਆਪੋਜੀਸ਼ਨ ਨੇ, ਤਮਾਮ ਆਪੋਜੀਸ਼ਨ ਨੇ, ਸੌਰੀ ਟੂ ਸੇ, ਇਸ ਮੁੱਦੇ ਨੂੰ ਜਿੰਨੇ ਇਫੈਕਟਿਵਲੀ ਚੁੱਕਣਾ ਚਾਹੀਦਾ ਸੀਗਾ। ਤਰਨਤਾਰਨ ਤਾਂ ਹਰ ਪਿੰਡ ਦੇ ਬਾਹਰ, ਹਰ ਗਲੀ ਕੂਚੇ ਵਿੱਚ ਬੋਰਡ ਲੱਗਣੇ ਹੋਣੇ ਚਾਹੀਦੇ ਸੀ ਕਿ ਆਮ ਆਦਮੀ ਪਾਰਟੀ ਦਾ ਕੱਟੜ ਇਮਾਨਦਾਰੀ ਦਾ ਫੱਟਾ ਖਤਮ, ਕੇਜਰੀਵਾਲ ਦੀ ਅਖੌਤੀ ਕੱਟੜ ਇਮਾਨਦਾਰੀ ਦਾ ਜਿਹੜਾ ਸੀਗਾ ਖੁਲਾਸਾ, ਬੇਨਕਾਬ। ਇਹਨਾਂ ਦੇ ਨੱਕ ਦੇ ਥੱਲੇ ਚੰਡੀਗੜ੍ਹ ਵਿੱਚ ਇਹਨਾਂ ਦਾ ਚਹੇਤਾ ਅਫਸਰ, ਐਡੀ ਵੱਡੀ ਰਕਮ ਤੇ ਐਡੀ ਵੱਡੀ ਪ੍ਰਾਪਰਟੀ ਤੇ ਐਡੀ ਵੱਡੀ ਰਾਸ਼ੀ, ਅਗਰ ਕਿਤੇ ਸਾਰੇ ਪੰਜਾਬ ਦੇ ਪੁਲਿਸ ਆਫਸਰਸ ਦੀ ਤੇ ਬਿਊਰੋਕਰੈਟਸ ਦੀ, ਅੱਛਾ ਵਿੱਚੇ ਹੀ ਪੋਲੀਟੀਸ਼ੀਅਨਸ ਤੇ ਮਿਨਿਸਟਰਸ ਦੀ ਜਾਂਚ ਹੋਵੇ ਤਾਂ ਮੇਰਾ ਮੰਨਣਾ ਕਿ 4 ਲੱਖ ਕਰੋੜ ਦਾ ਕਰਜ਼ਾ ਤਾਂ ਇਹਨਾਂ ਲੋਕਾਂ ਦੇ ਕੋਲ ਹੀ ਪਿਆ ਮੇਰੇ ਵੀਰੋ। ਲੇਕਿਨ ਅਨਫੋਰਚੂਨੇਟਲੀ ਸਾਰੀ ਤਮਾਮ ਆਪੋਜੀਸ਼ਨ ਨੇ ਇਹਦੇ ਤੇ ਦਮਦਾਰ ਤਰੀਕੇ ਨਾਲ ਇਸ ਮਸਲੇ ਨੂੰ ਉਠਾਇਆ ਨਹੀਂ। ਅੱਛਾ, ਭਗਵੰਤ ਮਾਨ ਦੀ ਜੀ ਇੱਕ ਸੈਕਸ ਟੇਪ ਆਈ ਔਰ ਵੀਡੀਓ ਆਈ, ਹੋ ਸਕਦਾ AI ਦੀ ਤਿਆਰ ਕੀਤੀ ਹੋਵੇ, ਨੋ ਡਾਊਟ ਅਬਾਊਟ that. ਅਸੀਂ ਉਮੀਦ ਕਰਦੇ ਕਿ ਸਾਡਾ ਮੁੱਖ ਮੰਤਰੀ ਇਸ ਲੈਵਲ ਤੱਕ ਨਹੀਂ ਗਿਰੇਗਾ ਕਿ ਰਸ਼ੀਅਨ ਔਰਤਾਂ ਦੇ ਨਾਲ ਹੋਟਲਾਂ ਦੇ ਵਿੱਚ ਕੈਨੇਡਾ ਘੁੰਮਦਾ ਹੋਵੇਗਾ। ਲੇਕਿਨ ਕਿਸੇ ਆਪੋਜੀਸ਼ਨ ਦੇ ਲੀਡਰ ਨੇ ਇਹ ਪੁੱਛਿਆ ਆਮ ਆਦਮੀ ਪਾਰਟੀ ਸਰਕਾਰ ਨੂੰ, ਭਗਵੰਤ ਮਾਨ ਨੂੰ, ਕਿ ਬਈ ਇਸ ਟੇਪ ਨੂੰ, ਇਸ ਵੀਡੀਓ ਨੂੰ ਇੱਕ ਤਰਫਾ ਨਕਾਰਨ ਤੋਂ ਪਹਿਲਾਂ ਕੀ ਇਸ ਦੀ ਕਿਸੇ ਫੋਰੈਂਸਿਕ ਲੈਬ ਤੋਂ ਜਾਂਚ ਕਰਵਾਈ ਹੈ? ਕੀ ਮੋਹਾਲੀ ਦੀ ਅਦਾਲਤ ਤੋਂ ਜਿੱਥੋਂ ਗੈਗ ਆਰਡਰ ਲਿਆ ਗਿਆ, ਆਪੇ ਹੀ ਚਲੀ ਗਈ ਪੁਲਿਸ ਵਾਲੇ ਗੈਗ ਆਰਡਰ ਲੈਣ, ਕੀ ਜੱਜ ਸਾਹਿਬ ਨੇ ਪੁਲਿਸ ਨੂੰ, ਗਵਰਨਮੈਂਟ ਨੂੰ ਪੁੱਛਿਆ ਕਿ ਇਹ ਜਿਹੜੀ ਸੈਕਸ ਟੇਪ ਆਈ ਹੈ ਚੀਫ ਮਿਨਿਸਟਰ ਦੀ, ਕੀ ਤੁਸੀਂ ਇਸ ਦਾ ਕੋਈ ਫੋਰੈਂਸਿਕ ਲੈਬ ਤੋਂ ਇੰਡੀਪੈਂਡੈਂਟ ਕੋਈ ਸਰਟੀਫਿਕੇਟ ਲੈ ਕੇ ਆਏ ਹੋ? ਜੱਜ ਸਾਹਿਬ ਨੇ ਵੀ ਇੱਕ ਤਰਫਾ ਕਹਿਤਾ ਕਿ ਡਿਲੀਟ ਕਰ ਦਿਓ ਫੋਟੋਆਂ ਫੇਸਬੁੱਕ ਤੋਂ। ਉਹ ਤਾਂ ਜਿਹੜੀਆਂ ਚੱਲ ਗਈਆਂ, ਉਹ ਤਾਂ ਸਾਰੀ ਦੁਨੀਆ 'ਚ ਗੱਲ ਪਹੁੰਚ ਚੁੱਕੀ ਹੈ, ਜਿਹੜੀ ਬਦਨਾਮੀ ਹੋਣੀ ਸੀ ਉਹ ਤਾਂ ਹੋ ਚੁੱਕੀ ਹੈ। ਕਟਾਰੂ ਚੱਕ ਦੀ ਇੱਕ ਵਾਰੀ ਮੇਰੇ ਕੋਲ ਇਸ ਤਰ੍ਹਾਂ ਦੀ ਸੈਕਸ ਟੇਪ ਆਈ ਸੀ, ਐਕਸਪਲੋਇਟੇਸ਼ਨ ਇੱਕ ਨੌਜਵਾਨ ਬੱਚੇ ਦੀ।
ਬਹੁਤ ਗੰਦੀ ਅਸ਼ਲੀਲ ਵੀਡੀਓ ਸੀਗੀ। ਮੈਂ ਗਵਰਨਰ ਪੰਜਾਬ ਕੋਲ ਗਿਆ ਉਸ ਵਕਤ। ਗਵਰਨਰ ਪੰਜਾਬ ਨੇ ਚੰਡੀਗੜ੍ਹ ਦੀ ਫੋਰੈਂਸਿਕ ਲੈਬ ਤੋਂ ਉਸ ਨੂੰ ਵੈਰੀਫਾਈ ਕਰਾਇਆ, ਉਹ ਠੀਕ ਪਾਈ ਗਈ। ਉਹ ਗੱਲ ਅਲੱਗ ਹੈ ਕਿ ਭਗਵੰਤ ਮਾਨ ਨੇ ਕਟਾਰੂਚੱਕ ਨੂੰ ਅੱਜ ਤੱਕ ਰੱਖਿਆ। ਉਹ ਇਹਨਾਂ ਨੂੰ ਮੁਬਾਰਕਬਾਦ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਬੰਦਿਆਂ ਨੂੰ ਆਪਣੀ ਕੈਬਨਿਟ 'ਚ ਰੱਖਦੇ ਹੋ। ਮਤਲਬ ਕਿਸੇ ਨੇ, ਕਿਸੇ ਆਪੋਜੀਸ਼ਨ ਨੇ ਇਹ ਹਿੰਮਤ ਨਹੀਂ ਰੱਖੀ ਕਿ ਭਗਵੰਤ ਮਾਨ ਨੂੰ ਪੁੱਛਿਆ ਜਾਵੇ ਤੇ ਆਮ ਆਦਮੀ ਪਾਰਟੀ ਨੂੰ ਕਿ ਬਈ ਇਹ ਜਿਹੜੀ ਵੀਡੀਓ ਆਈ ਆ, ਕੀ ਤੁਸੀਂ ਇਹਦੀ ਕੋਈ ਜਾਂਚ ਕਰਾ ਕੇ ਕੋਈ ਲੋਕਾਂ ਦੀ ਡੋਮੇਨ ਵਿੱਚ ਸਰਟੀਫਿਕੇਟ ਰੱਖ ਸਕਦੇ? ਕਿਸੇ ਨੇ ਨਹੀਂ ਪੁੱਛਿਆ। ਮੈਂ ਬੜੇ ਅਰਸੇ ਤੋਂ ਚੱਕ ਰਿਹਾ ਮਸਲਾ, 144 ਟੋਯੋਟਾ ਹਾਈਲੈਕਸ ਗੱਡੀਆਂ ਹੋਮ ਡਿਪਾਰਟਮੈਂਟ ਪੰਜਾਬ ਨੇ, ਹੋਮ ਮਿਨਿਸਟਰ ਕੌਣ ਹੈ? ਭਗਵੰਤ ਮਾਨ ਹੈ। ਬਿਲਿੰਗ ਕਿਹਦੇ ਨਾਮ ਤੇ? ਡੀਜੀਪੀ ਦੇ ਨਾਮ ਤੇ। ਤੁਸੀਂ ਤੇ ਮੈਂ ਅਗਰ ਇਹੀ ਗੱਡੀ ਟੋਯੋਟਾ ਹਾਈਲੈਕਸ ਦੀ ਲੈਣ ਜਾਈਏ, ਕਿਉਂਕਿ ਬਹੁਤ ਮਹਿੰਗੀ ਗੱਡੀ ਆ ਤੇ ਵਿਕਦੀ ਨਹੀਂ ਗੀ, 10 ਤੋਂ 15 ਲੱਖ ਰੁਪਇਆ ਹਰ ਗੱਡੀ ਦੇ ਪਿੱਛੇ ਕਮਿਸ਼ਨ ਮਿਲਦਾ। ਇਹਦੇ ਬਿੱਲ ਸਾਡੇ ਕੋਲ ਆ ਪੁਖਤਾ। ਲੇਕਿਨ ਪੰਜਾਬ ਸਰਕਾਰ ਨੇ ਜਦੋਂ 144 ਗੱਡੀਆਂ ਲਈਆਂ, ਇੱਕ ਨਵੇਂ ਪੈਸੇ ਦਾ ਉਹਨਾਂ ਤੋਂ ਡਿਸਕਾਊਂਟ ਨਹੀਂ ਮੰਗਿਆ। 100% ਪੇਮੈਂਟ ਕੀਤੀ ਟੋਯੋਟਾ ਕਿਰਲੋਸਕਰ ਕੰਪਨੀ ਨੂੰ। ਇਹਦਾ ਮਤਲਬ ਹੈ ਕਿ ਉਹ ਪੈਸੇ ਸਾਰੇ ਸਰਕਾਰ ਨੇ ਖਜ਼ਾਨੇ ਦੇ ਤੁਹਾਡੇ ਤੇ ਮੇਰੇ ਦੇ ਦਿੱਤੇ ਤੇ ਕਿੱਕ ਬੈਕ ਵਿੱਚ ਕਮਿਸ਼ਨ ਕਮਾਇਆ ਗਿਆ। 15 ਤੋਂ 20 ਕਰੋੜ ਰੁਪਏ ਦੇ ਕਮਿਸ਼ਨ ਦੀ ਇਹਦੇ ਵਿੱਚ ਹੈ। ਅੱਜ ਲਿੰਕ ਰੋਡਸ ਦਾ ਬੜੇ ਵੱਡੇ ਘੁਟਾਲੇ ਆਏ। ਠੇਕੇਦਾਰਾਂ ਨੇ ਸਾਹਮਣੇ ਆਣ ਕੇ ਕਹਿਤਾ ਕਿ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਇੱਕ ਟੇਲਰ ਮੇਡ ਪਾਲਿਸੀ ਕਰਕੇ ਜਿੰਨੇ ਛੋਟੇ ਠੇਕੇਦਾਰ ਸੀ ਸਾਰੇ ਕੱਢ ਦਿੱਤੇ ਬਾਹਰ, ਤੇ ਲਿੰਕ ਰੋਡਸ ਤੁਸੀਂ ਦੇਖ ਰਹੇ ਹੋ ਪਿੰਡਾਂ 'ਚ ਬਣ ਰਹੀਆਂ, ਹਲੇ ਬਣਾ ਕੇ ਜਾਂਦੇ ਨੇ ਤੇ ਹੱਥਾਂ ਨਾਲ ਚੱਕੀ ਆਉਂਦੇ ਲੋਕੀ। ਇਹ ਵੀ ਖੁਲਾਸਾ ਤੁਸੀਂ ਸਾਰਿਆਂ ਨੇ ਦੇਖ ਲਿਆ। ਭਗਵੰਤ ਮਾਨ ਦਾ ਰੌਲਾ ਪੈ ਰਿਹਾ। ਗੁਰਚੇਤ ਚਿੱਤਰਕਾਰ ਕੋਈ ਛੋਟਾ ਮੋਟਾ ਬੰਦਾ ਨਹੀਂਗਾ, ਪ੍ਰਸਿੱਧ ਕਲਾਕਾਰ ਹੈ ਪੰਜਾਬ ਦਾ। ਉਹਨੇ ਕਿਹਾ ਕਿ 2800 ਕਿੱਲਾ ਭਗਵੰਤ ਮਾਨ ਨੇ ਆਸਟ੍ਰੇਲੀਆ, ਸ਼ਾਇਦ ਪਰਥ ਦੇ ਇਲਾਕੇ ਦੇ ਵਿੱਚ ਖਰੀਦਿਆ ਹੋਇਆ। ਕਿਸੇ ਆਪੋਜੀਸ਼ਨ ਦੇ ਆਦਮੀ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਇਹ ਜਿਹੜਾ 2800 ਕਿੱਲੇ ਦੀ ਕੋਈ ਜਾਂਚ ਹੋਣੀ ਚਾਹੀਦੀ? ਮੈਂ ਇਹ ਪੁੱਛਿਆ ਸੀਗਾ ਕਿ ਗਵਰਨਮੈਂਟ ਵਾਈਟ ਪੇਪਰ ਜਾਰੀ ਕਰੇ ਕਿ ਭਗਵੰਤ ਮਾਨ ਦੇ ਮਦਰ, ਇੱਕ ਰਿਟਾਇਰਡ ਟੀਚਰ ਦੇ ਘਰ ਵਾਲੀ, ਇੱਕ ਹਾਊਸ ਵਾਈਫ 11 ਵਾਰ ਆਸਟ੍ਰੇਲੀਆ ਗਈ ਹੈ, ਫਰਸਟ ਕਲਾਸ ਵਿੱਚ ਟਰੈਵਲ ਕੀਤਾ। ਕੋਈ ਉਹਦੇ ਚ ਸਰਕਾਰ ਵਾਈਟ ਪੇਪਰ ਜਾਰੀ ਕਰੇਗੀ ਕਿ ਇਹ ਕਾਹਦੇ ਲਈ ਜਾਂਦੇ ਨੇ? ਭਗਵੰਤ ਮਾਨ ਦੀਆਂ ਜੁੱਤੀਆਂ ਦੇ ਰਾਖੇ ਪੁਲਿਸ ਵਾਲੇ ਦੋ ਖੜੇ ਕੀਤੇ, ਕੋਈ ਬਹੁਤ ਕੀਮਤੀ ਜੁੱਤੀ ਸੀ, ਸ਼ਾਇਦ 3.5 ਲੱਖ ਰੁਪਏ ਦੇ ਬੂਟ ਪਾਏ ਹੋਏ ਸੀ ਆਮ ਜਿਹੇ ਬੰਦਿਆਂ ਨੇ। ਕਿਸੇ ਆਪੋਜੀਸ਼ਨ ਦੇ ਆਦਮੀ ਲੀਡਰ ਨੇ ਉਹਨੂੰ ਟਵੀਟ ਕਰਨ ਦੀ ਕੋਸ਼ਿਸ਼ ਕੀਤੀ ਜਾਂ ਚਲੋ ਸੋਸ਼ਲ ਮੀਡੀਆ ਤੇ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਕਹਿੰਦੇ ਅਸੀਂ ਕੱਟੜ ਇਮਾਨਦਾਰ ਤੇ ਆਮ ਜਿਹੇ ਬੰਦੇ ਆ, ਵੀ 3.5 ਲੱਖ ਰੁਪਏ ਦੇ ਤੁਸੀਂ ਬੂਟ ਪਾਈ ਫਿਰਦੇ ਹੋ। ਇਸ ਤੋਂ ਇਲਾਵਾ ਇੰਨੇ ਰੈਗੂਲਰ ਇਸ਼ੂਜ਼ ਆ ਰਹੇ ਨੇ ਪੰਜਾਬ ਦੇ ਵਿੱਚ, ਪਾਣੀਆਂ ਦੇ ਮੁੱਦੇ ਨੇ, ਜੋ ਪੋਲਿਊਸ਼ਨ ਫੈਲਾਈ ਜਾ ਰਹੀ ਆ, ਵੱਡੇ ਕਾਰਪੋਰੇਟ ਤੇ ਇੰਡਸਟਰੀਅਲ ਹਾਊਸਾਂ ਤੋਂ ਲੋਕਾਂ ਨੂੰ ਜ਼ਹਿਰ ਫੈਲਾਇਆ ਜਾ ਰਿਹਾ। ਅਨਫੋਰਚੂਨੇਟਲੀ ਕਿਸੇ ਆਪੋਜੀਸ਼ਨ ਲੀਡਰ ਨੇ ਇਸ ਗੱਲ ਨੂੰ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ। ਹਾਂ, ਕੌਣ ਪੁੱਛਦੇ ਨੇ? ਜਿਹੜੇ ਐਕਟਿਵਿਸਟ ਨੇ ਪੰਜਾਬ ਦੇ ਵਿੱਚ। ਕੋਈ ਪਾਣੀਆਂ ਦਾ ਐਕਟਿਵਿਸਟ ਬਣ ਗਿਆ, ਕੋਈ ਆਰਟੀਆਈ ਦਾ ਐਕਟਿਵਿਸਟ ਬਣ ਗਿਆ, ਕੋਈ ਕਿਸੇ ਨੇ ਕੋਈ ਮੁੱਦਾ ਚੱਕ ਲਿਆ ਔਰ ਸੋਸ਼ਲ ਮੀਡੀਆ ਤੇ ਬੈਠੇ ਜਿਹਨੂੰ ਨੈਟੀਜ਼ਨਸ ਕਹਿੰਦੇ ਨੇ ਆਪਾਂ, ਸਿਟੀਜ਼ਨਸ ਨਹੀਂ, ਨੈਟੀਜ਼ਨਸ ਜਿਹੜੇ ਲੋਕ ਇਸਤੇਮਾਲ ਕਰਦੇ ਨੇ, ਉਹ ਰੋਜ਼ ਸਰਕਾਰ ਨੂੰ ਸਵਾਲ ਪੁੱਛ ਰਹੇ ਨੇ ਔਰ ਇਹਨਾਂ ਦੀ ਅਕਾਊਂਟੇਬਿਲਿਟੀ ਹੋਲਡ ਕਰ ਰਹੇ। ਤਾਂ ਲੋਕਾਂ ਨੂੰ ਲੱਗਿਆ ਕਿ ਜਿਹੜਾ ਕੰਮ ਆਪੋਜੀਸ਼ਨ ਦਾ ਸੀਗਾ, ਬਈ ਇਹ ਤਾਂ ਕੰਮ ਹੋਰ ਲੋਕ ਕਰ ਰਹੇ ਨੇ।
ਤੇ ਫਿਰ ਕੀ ਜ਼ਰੂਰੀ ਹੈ ਕਿ ਆਪੋਜੀਸ਼ਨ ਨੂੰ ਅਸੀਂ ਵੋਟ ਪਾਈਏ? ਫਿਰ ਅਸੀਂ ਕਿਉਂ ਨਾ ਸਿੱਧਾ ਸਰਕਾਰ ਨੂੰ ਵੋਟ ਪਾ ਦਈਏ? ਇਹ ਵੀ ਇੱਕ ਬਹੁਤ ਵੱਡਾ ਫੈਕਟਰ ਹੈ। ਤਾਂ ਮੈਂ ਉਮੀਦ ਕਰਦਾ ਕਿ ਆਪੋਜੀਸ਼ਨ ਤਮਾਮ ਔਰ ਸਾਡੀ ਪਾਰਟੀ ਦੇ ਲੀਡਰਸ ਬਿਲਕੁਲ ਨਿਚਿੱਕ ਹੋ ਕੇ, ਨਿਡਰ ਹੋ ਕੇ, ਅੱਖ 'ਚ ਅੱਖ ਪਾ ਕੇ ਇਸ ਗੱਲ ਦਾ, ਹਰ ਪੰਜਾਬ ਨਾਲ ਕੀਤੀ ਗਈ ਧੱਕੇਸ਼ਾਹੀ, ਹਰ ਪੰਜਾਬ ਦੇ ਨਾਲ ਕੀਤੀ ਗਈ ਬੇਇਨਸਾਫੀ, ਚਾਹੇ ਉਹ ਸਿੱਖਾਂ ਨਾਲ ਬੇਇਨਸਾਫੀ ਆ, ਚਾਹੇ ਉਹ ਕਿਸਾਨਾਂ ਨਾਲ ਬੇਇਨਸਾਫੀ ਆ, ਚਾਹੇ ਉਹ ਦੁਕਾਨਦਾਰਾਂ ਨਾਲ ਬੇਇਨਸਾਫੀ ਆ, ਚਾਹੇ ਉਹ ਦਲਿਤ ਵਰਗ ਦੇ ਨਾਲ ਬੇਇਨਸਾਫੀ ਆ, ਉਹਦਾ ਜਵਾਬ ਭਗਵੰਤ ਮਾਨ ਨੂੰ ਦੇਣਾ ਪਵੇਗਾ। ਇੱਥੇ ਮੇਨ ਸਟ੍ਰੀਮ ਵੀ ਚੁੱਪ ਹੋ ਗਿਆ ਆਣ ਕੇ। ਮੀਡੀਆ, ਤੁਸੀਂ ਕਦੀ ਕਿਸੇ ਮੀਡੀਆ ਨੂੰ ਪੁੱਛਿਆ ਕਿ ਕਟਾਰੂਚੱਕ ਬਾਰੇ ਭਗਵੰਤ ਮਾਨ ਤੁਹਾਡਾ ਕੀ ਓਪੀਨੀਅਨ ਹੈ, ਤੁਸੀਂ ਕਿਉਂ ਨਹੀਂ ਐਕਸ਼ਨ ਲਾਇਆ? ਡੀਆਈਜੀ ਭੁੱਲਰ, ਜਿਹਨੂੰ ਸੀਬੀਆਈ ਤਾਂ ਫੜ ਸਕਦੀ ਆਣ ਕੇ ਦਿੱਲੀਓਂ, ਤੁਹਾਡੀ ਵਿਜੀਲੈਂਸ ਜਿਹੜੀ ਤੁਸੀਂ ਕਹਿੰਦੇ ਸਾਡਾ ਚੌਕਸੀ ਵਿਭਾਗ ਆ, ਇਹ ਕਿਉਂ ਫੇਲ ਹੋ ਗਈ? ਤੁਸੀਂ ਇਸ ਨੂੰ ਕਿਉਂ ਨਹੀਂ ਫੜਿਆ? ਕਿਸੇ ਨੇ ਪੁੱਛਿਆ ਕਿ ਤੁਸੀਂ ਟੋਯੋਟਾ ਹਾਈਲੈਕਸ ਦੀ 144 ਗੱਡੀਆਂ ਦਾ ਇਲਜ਼ਾਮ ਲੱਗ ਰਿਹਾ ਕਿ ਤੁਸੀਂ 15-20 ਕਰੋੜ ਰੁਪਇਆ ਖਾ ਗਏ? ਕਿਸੇ ਮੀਡੀਆ ਨੇ ਮਾਈਕ ਰੱਖ ਕੇ ਭਗਵੰਤ ਮਾਨ ਨੂੰ ਪੁੱਛਿਆ? ਕਿਸੇ ਮੇਨ ਸਟ੍ਰੀਮ ਮੀਡੀਆ ਨੇ ਭਗਵੰਤ ਨੂੰ ਪੁੱਛਿਆ ਕਿ ਤੁਹਾਡੀ ਜਿਹੜੀ ਸੈਕਸ ਟੇਪ ਆਈ ਸੀ, ਇਹਦੀ ਫੋਰੈਂਸਿਕ ਲੈਬ ਤੋਂ ਤੁਸੀਂ ਜਾਂਚ ਕਿਉਂ ਨਹੀਂ ਕਰਵਾਈ? ਜਾਂ ਹੋਰ ਜਿਹੜੇ ਮੁੱਦੇ ਆਏ ਨੇ ਪੰਜਾਬ ਦੇ ਵਿੱਚ, ਇਹਦੇ ਵਿੱਚ ਅਗਰ ਆਪੋਜੀਸ਼ਨ ਆਪਣੇ ਰੋਲ ਅਦਾ ਕਰਨ ਵਿੱਚ ਪਿੱਛੇ ਰਹਿ ਰਹੀ ਆ, ਤਾਂ ਮੈਨੂੰ ਦੁੱਖ ਤੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਮਹੂਰੀਅਤ ਦਾ ਚੌਥਾ ਸਤੰਭ, ਜਿਹਨੂੰ ਅਸੀਂ ਮੀਡੀਆ ਕਹਿੰਦੇ, ਇੰਡੀਪੈਂਡੈਂਟ ਮੀਡੀਆ, ਉਹ ਵੀ ਫੇਲ ਹੋ ਰਿਹਾ ਵਾ, ਉਹ ਨਹੀਂ ਪੁੱਛ ਰਿਹਾ। ਔਰ ਮੇਰਾ ਖਿਆਲ ਹੈ ਕਿ ਰੂਟੀਨ ਜਿਹੀਆਂ ਖਬਰਾਂ ਲਾ ਕੇ ਤੇ ਵਨ ਵੇ ਸਪੀਚ ਕਰਕੇ ਉਹ ਲੰਘ ਜਾਂਦੇ ਨੇ। ਔਰ ਇਹਦੇ ਵਿੱਚ ਮੈਂ ਦਾਦ ਦੇਣਾ ਚਾਹੂੰਗਾ ਜਿਹੜਾ ਆਰਗੈਨਿਕ ਇੰਡੀਪੈਂਡੈਂਟ ਮੀਡੀਆ, ਜਿਹਨਾਂ ਨੂੰ ਭਗਵੰਤ ਮਾਨ ਕਹਿੰਦਾ ਕਿ ਇਹਨਾਂ ਨੂੰ ਕੁਝ, ਕੀ ਕਿਹਾ ਸੀ ਉਹਨੇ, ਕਿ ਟੁਕੜੇ ਬੁਰਕੀਆਂ ਪੈ ਗਈਆਂ ਹੋਣਗੀਆਂ। ਰਤਨਦੀਪ ਸਿੰਘ ਧਾਲੀਵਾਲ ਵਰਗੇ ਬੰਦੇ, ਮਨਿੰਦਰਜੀਤ ਸਿੰਘ ਸਿੱਧੂ ਵਰਗੇ, ਈਵਨ ਲੋਕਨਾਥ ਵਾਲੇ ਸੁਖਵਿੰਦਰ ਸਿੱਧੂ ਵਰਗੇ, ਅੱਖਰ ਚੈਨਲ ਵਰਗੇ, ਆਮ ਸੌਰੀ ਅਗਰ ਮੇਰੇ ਕੋਲ ਕੋਈ ਨਾਮ ਰਹਿ ਗਿਆ ਹੋਊਗਾ, ਜਸ ਆਰਐਮਬੀ ਟੈਲੀਵਿਜ਼ਨ ਵਰਗੇ, ਜਾਂ ਇਸ ਤਰ੍ਹਾਂ ਦੇ ਸਤਿਕਾਰਯੋਗ ਸਾਡੇ ਹੋਰ ਬਹੁਤ ਸਾਰੇ ਚੈਨਲਸ ਨੇ, ਸਾਦੇ ਜਿਹੇ ਚੈਨਲਸ ਨੇ। ਮੈਂ ਦੇਖਦਾ ਉਹਨਾਂ ਪੰਜਾਬੀ ਲੋਕ ਚੈਨਲ ਜਾਂ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਅੱਛੇ ਜਿਹੜੇ ਡਿਸਕਸ਼ਨ ਕਰਦੇ ਨੇ ਫੇਅਰ ਜੀ, ਇਸੇ ਹੀ ਮੀਡੀਆ ਨੇ, ਆਰਗੈਨਿਕ ਮੀਡੀਆ ਨੇ ਪੰਜਾਬ ਦੇ ਲੋਕਾਂ ਦੀ ਗੱਲ ਚੱਕੀ ਹੋਈ ਆ, ਜਿਹੜੀ ਸਾਨੂੰ ਚੱਕਣੀ ਚਾਹੀਦੀ ਸੀ, ਜਿਹੜੀ ਮੇਨ ਸਟ੍ਰੀਮ ਮੀਡੀਆ ਨੂੰ, ਜਿਹੜੇ ਵੱਡੇ ਵੱਡੀਆਂ ਅਖਬਾਰਾਂ ਨੇ, ਨੈਸ਼ਨਲ ਚੈਨਲਸ ਨੇ, ਲੇਕਿਨ ਅਨਫੋਰਚੂਨੇਟਲੀ ਉਹਨਾਂ ਨੇ ਨਹੀਂ ਚੱਕਿਆ। ਸੋ ਗੱਲ ਥੋੜੀ ਲੰਬੀ ਹੋ ਗਈ ਹੈ, ਤਾਂ ਮੈਂ ਸਿਰਫ ਆਪਣੇ ਵਰਕਰਸ ਤੇ ਕੇਡਰਸ ਨੂੰ ਕਹੂੰਗਾ ਕਿ ਤਗੜੇ ਹੋ ਜਾਓ, ਕੋਈ ਗੱਲ ਨਹੀਂ ਗੀ, ਇਹ ਜਿੱਤਾਂ ਤੇ ਹਾਰਾਂ ਜ਼ਿੰਦਗੀ ਦਾ ਹਿੱਸਾ ਨੇ। ਮੈਂ ਆਪਣੀ ਜ਼ਿੰਦਗੀ 'ਚ ਤਿੰਨ ਵਾਰੀ ਹਾਰਿਆ ਵਾਂ, ਤੁਹਾਡੇ ਸਾਹਮਣੇ ਖੜਾ ਇੱਥੇ, ਔਰ ਇਸ ਤਰ੍ਹਾਂ ਨਾਲ ਜਿੱਤਾਂ ਹਾਰਾਂ ਬਣੀਆਂ ਹੋਈਆਂ ਨੇ। ਲੇਕਿਨ ਹਾਰ ਕੇ ਡਿਮੋਰਲਾਈਜ਼ ਹੋ ਕੇ ਘਰ ਬਹਿਣਾ, ਘਬਰਾ ਜਾਣਾ, ਇਹ ਕੋਈ ਇਸ ਗੱਲ ਦਾ ਹੱਲ ਨਹੀਂਗਾ। ਆਪਾਂ ਸਭ ਨੇ ਪੰਜਾਬ ਦੇ, ਸੂਬੇ ਦੇ ਹਕੂਕ ਲਈ ਪਹਿਰਾ ਦੇਣਾ ਵਾ।
ਪੰਜਾਬ ਦੇ ਹਰ ਵਰਗ ਦੇ ਲੋਕਾਂ ਦੇ ਨਾਲ ਖੜਨਾ ਵਾ ਔਰ ਆਪਾਂ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਇੱਕ ਅੱਛਾ ਰੋਡ ਮੈਪ ਆਊਟਲਾਈਨ ਕਰਕੇ ਲੋਕਾਂ ਨੂੰ ਦੱਸਣਾ ਕਿ ਆਹ ਸਾਡੀ ਇੱਕ ਸੋਚ ਤੇ ਵਿਚਾਰਧਾਰਾ ਵਾ। ਫਿਰ 2027 ਦਾ ਨਤੀਜਾ ਜਿਹੜਾ ਨਿਕਲੇਗਾ, ਠੀਕ ਹੈ, ਸਾਡੇ ਹੱਕ 'ਚ ਜਾਵੇ, ਸਾਡੇ ਉਲਟ ਜਾਵੇ, ਉਹ ਅਕਾਲ ਪੁਰਖ ਵਾਹਿਗੁਰੂ, ਈਸ਼ਵਰ, ਅੱਲਾ ਤੇ ਗੋਡ ਦੀ ਮਰਜ਼ੀ ਆ ਜਾਂ ਲੋਕਾਂ ਦੀ ਮਰਜ਼ੀ ਆ। ਲੇਕਿਨ ਜੇ ਅੱਜ ਇਹ ਕਹਿਣਾ ਕਿ ਇੱਕ ਜਿਮਨੀ ਚੋਣ ਜਿੱਤ ਲਈ ਜੀ ਅਸੀਂ ਤਾਂ ਐ ਹੋ ਗਿਆ, ਇਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਇਹਦੇ ਸਬੂਤ ਛੇਤੀ ਮਿਲਣੇ ਸ਼ੁਰੂ ਹੋ ਜਾਣਗੇ ਕਿ ਕਿਵੇਂ ਲੋਕ ਇਸ ਫਜ਼ੂਲ ਸਰਕਾਰ ਦਾ, ਜਿਹੜੀ ਸਰਕਾਰ ਨੇ ਸਾਡੇ ਮਤਲਬ 4 ਲੱਖ ਕਰੋੜ ਦਾ ਕਰਜ਼ਾ ਚਾੜਤਾ, ਹੈਲੀਕਾਪਟਰਾਂ ਜਹਾਜ਼ਾਂ ਤੋਂ ਨਹੀਂ ਉਤਰਦੇ, ਜਿਹੜੇ ਕਹਿੰਦੇ ਅਸੀਂ ਤਾਂ ਵੀਆਈਪੀ ਕਲਚਰ ਦੇ ਖਿਲਾਫ ਆ, ਹਜ਼ਾਰ ਹਜ਼ਾਰ ਗਨਮੈਨ ਲੈ ਕੇ ਹੂਟਰ ਮਾਰ ਕੇ ਘੁੰਮਦੇ ਨੇ। ਇਹਦਾ ਖੁਲਾਸਾ ਤੁਹਾਨੂੰ ਜਲਦ, ਇਹਨਾਂ ਦੀਆਂ ਤਸਵੀਰਾਂ ਪਹਿਲਾਂ ਹੀ ਬਹੁਤ ਆ ਰਹੀਆਂ, ਲੇਕਿਨ ਬਾਕੀ ਆਉਂਦੀਆਂ ਅਗਲੇ ਸਾਲ 2026 ਵਿੱਚ ਲੋਕੀ ਬਹੁਤ ਡਟ ਕੇ ਇਸ ਸਾਰੀ ਗੱਲ ਦਾ ਵਿਰੋਧ ਕਰਨਗੇ। ਸੋ ਤੁਸੀਂ ਸਾਰੇ ਮੇਰੇ ਨਾਲ ਜੁੜੇ ਹੋ, ਅਗਰ ਤੁਹਾਨੂੰ ਲੱਗੀਆਂ ਗੱਲਾਂ ਮੇਰੀਆਂ ਠੀਕ ਨੇ ਤਾਂ ਮੈਂ ਤਾਂ ਤੁਹਾਡਾ ਮੋਰਲ ਬੂਸਟ ਕਰਨ ਵਾਸਤੇ ਹਾਜ਼ਰ ਹਾਂ। ਇਹਦੇ ਨਾਲੋਂ ਕਿਤੇ ਹੀ ਵੱਧ ਮੁਸ਼ਕਲਾਂ ਚੋਂ ਸਾਡਾ ਪਰਿਵਾਰ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਪਤਾ ਨਹੀਂ ਕਿੰਨੀ ਵਾਰੀ ਐਨਐਸਏ ਲੱਗੀ ਔਰ ਐਨਐਸਏ ਲਾ ਕੇ ਇੱਥੇ ਨਹੀਂ, ਅਗਰਤਲਾ ਤ੍ਰਿਪੁਰਾ ਦੀ ਜੇਲ੍ਹ 'ਚ ਪੂਰਾ ਸਾਲ, ਹਜ਼ਾਰੀਬਾਗ ਔਰ ਪਤਾ ਨਹੀਂ ਫਤਿਹਪੁਰ ਸਿਕਰੀ, ਕਿਉਂਝਰ ਉੜੀਸਾ 'ਚ, ਤਿਹਾੜ ਜੇਲ੍ਹ ਵਿੱਚ, ਇਕੱਲੇ ਇਹਨਾਂ ਨੇ ਨਹੀਂ, ਮੇਰੇ ਪਿਤਾ ਜੀ ਨੇ, ਬਹੁਤ ਸਾਰੇ ਉਸ ਵਕਤ ਲੋਕਾਂ ਨੇ 80 ਤੇ 90 ਦੇ ਦਹਾਕੇ ਵਿੱਚ ਜ਼ੁਲਮ ਤੇ ਤਸ਼ੱਦਦ ਸਹਿਆ, ਲੇਕਿਨ ਉਹ ਘਬਰਾਏ ਤਾਂ ਨਹੀਂ, ਡਰੇ ਤਾਂ ਨਹੀਂ, ਤੁਰੇ ਜਾਂਦੇ ਨੇ ਸਾਰੇ। ਮੈਂ ਤੁਹਾਨੂੰ ਆਪਣੀ ਮਿਸਾਲ ਦਿੱਤੀ ਕਿ ਇੰਨੀ ਵਾਰ ਹਾਰਨ ਤੋਂ ਬਾਅਦ ਮੈਂ ਖੜਾ ਵਾਂ। ਚਲੋ ਉਹ ਇਹ ਗੱਲ ਅਲੱਗ ਹੈ ਕਿ ਉਸ ਪਰਮਾਤਮਾ ਨੇ, ਵਾਹਿਗੁਰੂ ਨੇ ਮੇਰੇ ਵਾਸਤੇ ਕੀ ਰੱਖਿਆ, ਉਹ ਅਲੱਗ ਗੱਲ ਹੈ, ਪਰ ਮੈਂ ਆਪਣਾ ਕੰਮ ਤੇ ਆਪਣੀ ਜਿਹੜੀ ਜੋ ਮੈਨੂੰ ਜ਼ਿੰਮੇਵਾਰੀ ਮਿਲੀ ਆ ਬਤੌਰ ਵਿਧਾਇਕ ਇੱਕ ਆਪੋਜੀਸ਼ਨ ਦੇ, ਉਹ ਮੈਂ ਕੰਮ ਆਪਣਾ ਪੂਰਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਸੋ ਅਗਰ ਠੀਕ ਲੱਗੀਆਂ ਗੱਲਾਂ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ।